ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਹਿਰ ਖਾਸ ਪੱਟੀ। ਪੱਟੀ ਸ਼ਹਿਰ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ। ਪੱਟੀ ਸ਼ਹਿਰ ਤੋਂ ਬਾਹਮਣੀ ਵਾਲੇ ਪਿੰਡ ਨੂੰ ਇੱਕ ਸੜਕ ਨਿਕਲਦੀ ਆ। ਇਸੇ ਸੜਕ ਦੇ ਉੱਪਰ ਬਿਲਕੁਲ ਪੱਟੀ ਸ਼ਹਿਰ ਦੇ ਵਿੱਚ ਹੀ ਵੀਰ ਸਿੰਘ ਹੁਣਾਂ ਦਾ ਘਰ ਹੈਗਾ। ਇਹ ਦੋਸਤੋ ਸੜਕ ਅੱਗੇ ਜਮਾਲਪੁਰ ਉੱਬੋਕੇ ਪਿੰਡ ਨੂੰ ਚਲੀ ਜਾਂਦੀ ਆ। ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਆ, ਤਹਿਸੀਲ ਵੈਸੇ ਪੱਟੀ ਆ। ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਤੇਈ ਮਈ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਵਜੇ ਦਾ। ਤੇ ਭਾਜੀ ਵੀਰ ਸਿੰਘ ਹੁਣਾਂ ਦੇ ਘਰ ਦੋਸਤੋ ਅੱਜ ਆਪਣੀ ਵਿਜ਼ਿਟ ਆ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਪਹਿਲਾਂ ਵੀ ਆਪਾਂ ਤੁਹਾਨੂੰ ਇਸ ਘਰੋਂ ਕਾਫੀ ਦਿਖਾਏ ਆ ਤੇ ਰੇਟ ਪੜਤਾ ਵੀ ਜਾਇਜ਼ ਹੁੰਦਾ, ਬਾਕੀ ਪਸ਼ੂ ਸਾਫ਼ ਸੁਥਰੇ ਹੁੰਦੇ ਆ ਦੋਸਤੋ। ਸੋ ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਡੇਅਰੀ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਆ। ਪੂਰੀ ਡਿਟੇਲ ਆਪਾਂ ਭਾਜੀ ਵੀਰ ਸਿੰਘ ਤੋਂ ਦੋਸਤੋ ਇਹਨਾਂ ਪਸ਼ੂਆਂ ਦੇ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਹੜਾ ਵੀ ਐਨੀਮਲ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੂੰ ਚੰਗਾ ਲੱਗੂਗਾ, ਪਸੰਦ ਆਊਗਾ, ਜਚੂਗਾ, ਉਹਦੀ ਵਿਸ਼ੇਸ਼ ਤੌਰ ਤੇ ਹਰ ਵਾਰ ਆਪਾਂ ਕਹਿੰਦੇ ਆ ਵੀ ਨਰਕ ਪਰਖਾ ਤਸੱਲੀ ਆ। ਉਹ ਜਿਹੜਾ ਪਸ਼ੂ ਸੋਇਆ ਹੁੰਦਾ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਵੈਸੇ ਨਗ ਅੱਜ ਤੁਹਾਨੂੰ ਦੋ ਦਿਖਾਉਣੇ ਆ, ਮੱਝਾਂ ਝੋਟੀਆਂ, ਤੇ ਦੋਵੇਂ ਪਸ਼ੂ ਸੋਏ ਆ। ਸਭ ਤੋਂ ਪਹਿਲਾਂ ਭਾਜੀ ਵੀਰ ਸਿੰਘ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੇ?
ਠੀਕ ਠਾਕ, ਵਧੀਆ, ਤੁਸੀਂ ਆਪਦੇ ਸੁਣਾਓ?
ਬਹੁਤ ਵਧੀਆ ਜੀ, ਠੀਕ ਠਾਕ।
ਹਾਂਜੀ।
ਤੇ ਭਾਜੀ ਵੀਰ ਸਿੰਘ ਜੀ ਉਹਦੇ ਪਸ਼ੂ ਪਾਏ ਸੀ ਆਪਾਂ, ਤਿੰਨ ਕੁ ਨਗ ਹੋ ਗਏ ਸੀ ਸੇਲ।
ਹਾਂਜੀ, ਹੋ ਗਏ ਸੀ।
ਠੀਕ ਆ, ਬਾਕੀ ਪੜਤਾ ਪੁੜਤਾ ਜਾਇਜ਼ ਹੀ ਹੁੰਦਾ ਵੈਸੇ।
ਜੈ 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 ਜੀ।
ਲਓ ਦੋਸਤੋ, ਵੈਸੇ ਪਸ਼ੂ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ, ਇਹ ਤਾਂ ਸਾਰੇ ਵੀਰ ਸਮਝਦਾਰ ਆ, ਠੀਕ ਆ ਜੀ। ਜਿਹੋ ਜਿਹਾ ਪਸ਼ੂ ਖਰੀਦਦੇ ਆ ਚੰਗਾ ਖਰੀਦਦੇ ਆ, ਰੇਟ ਵੀ ਚੰਗਾ। ਤੇ ਦਰਮਿਆਨਾ ਪਸ਼ੂ ਆਪਾਂ ਫਾਊਂਡ ਕਰਦੇ ਆ, ਲੱਭਦੇ ਆ, ਤੇ ਉਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਪੜਤਾ ਆਪਾਂ ਨੂੰ ਮਿਲ ਜਾਂਦਾ। ਤੇ ਭਾਜੀ ਵੀਰ ਸਿੰਘ ਜੀ ਅੱਜ ਆਪਾਂ ਜਿੱਦਾਂ ਕਿ ਦੋ ਨਗ ਦਿਖਾਉਣੇ ਆ, ਦੋਵੇਂ ਮੱਝਾਂ ਨੇ ਅੱਜ ਤੇ ਸੂਈਆਂ ਸਵਾਈਆਂ ਨੇ ਬਿਲਕੁਲ ਤਾਜ਼ੀਆਂ ਹੈ ਜੀ, ਠੀਕ ਆ।
ਹਾਂਜੀ। ਹਾਂਜੀ ਹਾਂਜੀ, ਦੋਵੇਂ ਮੱਝਾਂ ਸੂਈਆਂ ਸਵਾਈਆਂ ਜੀ, ਤਾਜ਼ੀਆਂ ਸੂਈਆਂ ਜੀ। ਹਾਂਜੀ।
ਤੇ ਪਹਿਲੇ ਨੰਬਰ ਤੇ ਜੇਕਰ ਆਪਾਂ ਸ਼ੁਰੂਆਤ ਕਰ ਲਈਏ ਜੀ ਇਸ ਮੱਝ ਤੋਂ, ਇਸ ਮੱਝ ਦੀ ਡਿਟੇਲ ਕਰ ਦਈਏ ਸਾਂਝੀ।
ਹਾਂਜੀ,
ਇਹ ਸੂਆ ਕਿੰਨਵਾਂ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਸਰਾ ਸੂਆ ਜੀ।
ਹਾਂਜੀ।
ਤੇ ਅੱਜ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਹਫ਼ਤੇ ਦੇ ਅੰਦਰ ਬਾਹਰ ਹੋਏ ਜੀ।
ਹਫ਼ਤੇ ਦੇ ਅੰਦਰ ਬਾਹਰ ਹੀ ਆ।
ਹਾਂਜੀ ਹਾਂਜੀ।
ਮਗਰ ਕੱਟੀ ਆ ਜੀ।
ਹਾਂਜੀ, ਕੱਟੀ ਮਗਰ।
ਲਓ ਵੀ ਦੋਸਤੋ, ਮਗਰ ਕੱਟੀ ਆ ਤੇ ਸੂਆ ਤੀਜਾ ਦੱਸਤਾ ਜੀ, ਠੀਕ ਹੈ, ਹਫ਼ਤੇ ਕੁ ਦੀ ਸੂਈ ਆ ਤੇ ਬੱਚਾ ਮਗਰ ਇਹਦੇ ਕੱਟੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਸੂਆ ਤੀਜਾ। ਹਾਂਜੀ
ਪਹਿਲੇ ਨੰਬਰ ਤੇ ਤੁਸੀਂ ਮੱਝ ਦੇਖ ਲਓ। ਤੇ ਭਾਜੀ ਵੀਰ ਸਿੰਘ ਜੀ ਇੱਕ ਵਾਰੀ ਮਾੜਾ ਜਿਹਾ ਇੱਧਰ ਸਾਈਡ ਨੂੰ ਹੋਈਏ, ਹਵਾਨੇ ਲੇਵੇ ਤੋਂ ਚੰਗੀ ਤਸੱਲੀ ਨਾਲ ਦਿਖਾ ਦਈਏ। ਆਹ ਦੇਖੋ ਜੀ, ਹਫ਼ਤੇ ਦੀ ਸੂਈ ਆ ਦੋਸਤੋ, ਬੌਲੇ ਤੋਂ ਬਾਹਰ ਕੋਈ ਵੀਰ ਮੰਨ ਕੇ ਹੁਣ ਦੁੱਧ ਤੇ ਤੁਸੀਂ ਤਸੱਲੀ ਕਰ ਲਿਓ। ਤੇ ਦੁੱਧ ਜਿਹੜਾ ਭਾਜੀ ਅੱਜ ਚਵਾ ਰਹੀ ਉਹ ਕਿੰਨਾ, ਦੋ ਡੰਗ ਚੋਈ ਆਪਾਂ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ?
ਦੁੱਧ ਦੁੱਧ ਦਸ ਕਿਲੋ ਆ। ਦੁੱਧ ਅਸੀਂ ਤਾਂ ਬਾਰਾਂ ਕਿਲੋ ਚੋਕ ਲਿਆ, ਪਰ ਆਪਾਂ ਦਸ ਕਿਲੋ ਦੀ ਗਰੰਟੀ ਦੇਵਾਂਗੇ, ਜਿਸ ਤਰ੍ਹਾਂ ਮਰਜ਼ੀ ਕੋਈ ਜੋਖੇ ਕੰਡੇ ਤੇ ਚੜਾਵੇ।
ਤੁਸੀਂ ਇਹ ਵੀ ਦੱਸਿਆ ਵੀ ਚਲੋ ਪਸ਼ੂ ਕਈ ਵਾਰ ਨਵੀਂ ਥਾਂ ਤੇ ਆ, ਖਾਧਾ ਪੀਤਾ ਘੱਟ ਇਹਨੇ
ਹਾਂਜੀ ਹਾਂਜੀ। ਇਹਨੇ ਕੱਲ੍ਹ ਦਾ ਪੱਠਿਆਂ ਨੂੰ ਮੂੰਹ ਨਹੀਂ ਲਾਇਆ, ਜੀ ਨਹੀਂ ਲਾਇਆ ਮੈਂ ਇਹਨੇ।
ਆ। ਠੀਕ ਆ ਜੀ।
ਹਾਂਜੀ, ਇਹਨੇ ਕਢਾਉਣਾ ਹੀ ਆਣ ਕੇ ਦੁੱਧ।
ਲਓ ਵੀ ਦੋਸਤੋ, ਠੀਕ ਆ।
ਹਾਂਜੀ
ਸੋ ਕਈ ਵਾਰ ਪਸ਼ੂ ਦੋਸਤੋ ਜੀ ਜੂ ਨਹੀਂ ਲਾਉਂਦਾ ਗਾ, ਜੇ ਪਸ਼ੂ ਜੀ ਧਰ ਜੇ, ਖਾਣਾ ਪੀਣਾ ਸ਼ੁਰੂ ਕਰਦੇ, ਵੰਡਾ ਵੁੰਡਾ ਪੱਠੇ ਪੁੱਠੇ ਖਾਣ ਪੀਣ ਲੱਗ ਪਏ, ਤਾਂ ਦੁੱਧ ਭਾਜੀ ਵੀਰ ਸਿੰਘ ਆਂਦਾ ਵੀ ਆਪਾਂ ਬੇਸ਼ੱਕ ਕੋਈ ਗਿਆਰਾਂ ਬਾਰਾਂ ਲੀਟਰ ਹੀ ਤਸੱਲੀ ਕਰਕੇ ਆਂਦੀ ਸੀਗੀ।
ਹਾਂ
ਫਿਲਹਾਲ ਦਸ ਕੁ ਕਿਲੋ ਦੀ ਪੂਰੀ ਤਸੱਲੀ ਦੇ ਰਹੇ ਆ ਵੀ ਦਸ ਕੁ ਕਿਲੋ ਹੁਣ ਜਿਹੜਾ ਮੌਕੇ ਤੇ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਲੇ। ਬਾਕੀ ਸਿੰਗੀ ਸੁੰਗੀ ਫੇਸ ਕੁਆਲਿਟੀ ਵੇਖੋ, ਬਿਲਕੁਲ ਸ਼ਾਹੀ ਸ਼ੂਈ ਵੇਖੋ, ਠੀਕ ਹੈ ਜੀ।
ਤੇ ਐਨ ਬਿਲਕੁਲ ਕਾਲੇ ਸੱਪ ਵਰਗੀ ਆ ਕਰਮਾਂ ਵਾਲੀ, ਮਗਰ ਕੱਟੀ, ਕੱਟੀ ਵੀ ਬਹੁਤ ਖੂਬਸੂਰਤ ਆ ਲਓ। ਤੇ ਭਾਜੀ ਵੀਰ ਸਿੰਘ ਜੀ ਚੋਣ ਚਣ ਕਿੱਦਾਂ?
ਐ ਪੂਰੀ ਓਕੇ ਹੈ ਜੀ, ਐ ਪੋਲੀ ਉਂਗਲ ਵਰਗੀ ਮੋਟੀ ਧਾਰ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਤੇ ਠੀਕ ਹੈ ਜੀ।
ਹਾਂ, ਕੋਈ ਫਾਲਟ ਨਹੀਂ, ਕੋਈ ਗੱਲ ਨਹੀਂ, ਸੀਲ ਸਲੱਗ ਆ।
ਲਓ ਵੀ ਭਰਾਵੋ, ਬਾਕੀ ਵਜਨ ਵਟਾ ਪੂਰਾ ਹੈ ਇਸ ਮਹਿ ਦਾ, ਠੀਕ ਆ। ਤੀਜਾ ਸੂਆ ਤੇ ਦਿੱਖ ਦੁੱਖ ਤੋਂ ਕਰਮਾਂ ਵਾਲੀ ਬੇਸ਼ੱਕ ਦੂਜੇ ਵੀ ਚੱਲਦੀ ਆ, ਪਰ ਜਿਹੜੀ ਗੱਲ ਹੈ ਦੋਸਤੋ ਓਰੀਜਨਲ ਉਹੀ ਬਿਲਕੁਲ ਤਸੱਲੀ ਵਾਲੀ ਹੁੰਦੀ ਆ ਵੀ ਤੀਜਾ ਸੂਆ ਸੂਈ ਆ। ਕੱਢ ਕੇ ਇੱਕ ਵਾਰੀ ਬਾਹਰ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਜਿੱਡੀ ਕਰਮਾਂ ਵਾਲੀ ਜੰਮੀ ਪਲੀ ਆ, ਜਿੱਡੀ ਰਾਜੀ, ਜਿੱਡੀ ਵਜਨ ਲੋਡ ਵਾਲੀ ਆ। ਸੋ
ਘਰ ਵਾਲਿਆਂ ਨੇ ਜੇ ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਦਿੱਤੀ ਇਹਦੀ।
ਦੂਜਣ ਦਾ ਦੁੱਧ ਚੋਇਆ ਸੀ ਉਹਨਾਂ ਜੀ?
ਹਾਂ ਹਾਂਜੀ ਹਾਂਜੀ।
ਠੀਕ ਆ ਜੀ। ਲਓ ਦੋਸਤੋ, ਬੈਕਗ੍ਰਾਉਂਡ ਭਾਜੀ ਵੀਰ ਸਿੰਘ ਦੱਸ ਰਿਹਾ ਵੀ ਜਿੱਥੋਂ ਵੀ ਆਈ ਆ, ਸੋ ਤਸੱਲੀ ਉਹਨਾਂ ਦਿੱਤੀ ਸੀ ਵੀ ਘੱਟੋ ਘੱਟ ਵੀ ਕੋਈ ਚੌਦਾਂ ਪੰਦਰਾਂ ਪੰਦਰਾਂ ਚੌਦਾਂ ਲੀਟਰ ਜਿਹੜੀ ਆ ਦੂਜਣ ਨੇ ਦੁੱਧ ਭਰਿਆ ਸੀਗਾ। ਤੇ ਬਾਕੀ ਪੁੱਠੇ ਪਾਠੇ ਤੋਂ ਤੁਸੀਂ ਇੱਕ ਵਾਰੀ ਨਿਗਾਹ ਜ਼ਰੂਰ ਮਾਰਿਓ, ਕਾਫੀ ਸੋਹਣੀ ਆ, ਚੰਗੀ ਜੰਮੀ ਪਲੀ ਕਰਮਾਂ ਵਾਲੀ, ਵਜਨ ਫੁੱਲ ਬਟਾ ਫੁੱਲ ਆਹ ਦੇਖੋ ਜੀ, ਠੀਕ ਆ। ਇੱਕ ਸਾਰ ਲੇਵਾ, ਇੱਕੋ ਜਿਹੇ ਥਣ ਸਾਈਜ਼ ਵਿੱਚ, ਠੀਕ ਹੈ ਜੀ। ਤੇ ਸ਼ਾਹੀ ਬਹੁਤ ਖੂਬਸੂਰਤ, ਬਿਲਕੁਲ ਬਲੈਕ, ਫੇਸ ਕੁਆਲਿਟੀ ਚੰਗੀ। ਆ ਰੋਕ ਲਿਆ ਜੀ ਵੀਰ ਇੱਥੇ, ਆ ਰੋਕ ਲਿਆ,
ਰੋਕੋ ਰੋਕੋ, ਕੱਟੀ ਕੱਟੀ ਕਰ ਗੜੀ,
ਆ ਲਓ ਜੀ, ਠੀਕ ਆ। ਸੋ ਉਲਟ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਥਣ ਵੇਖ ਲਓ, ਠੀਕ ਹੈ, ਸੱਜੇ ਖੱਬਿਓਂ ਥਣ ਲੇਵਾ ਪੂਰੀ ਤਸੱਲੀ ਨਾਲ ਵੇਖ ਲਿਆ ਕਰੋ।
ਕੱਟੀ ਕੱਟੀ ਛੱਡ
ਬਹੁਤੇ ਵੀਰ ਸਾਈ ਬਿਆਨਾ ਕਰਨ ਲੱਗੇ ਵੀ ਕਾਹਲੀ ਕਰਦੇ ਆ, ਪਸ਼ੂ ਆਪਣਾ ਬਿਲਕੁਲ ਤਸੱਲੀ ਨਾਲ ਦੇਖ ਲਿਆ ਕਰੋ, ਠੀਕ ਹੈ ਜੀ।
ਹਾਂ ਵਜਨੀ ਕਾਲੀ।
ਵੇਰਵਾ ਬਿਲਕੁਲ ਅੰਡਰਸਟੈਂਡ ਕਰ ਲਿਆ ਕਰੋ। ਮਗਰ ਕੱਟੀ ਆ, ਠੀਕ ਹੈ ਜੀ। ਤੇ ਸੋਹਣੇ ਕੱਦ ਕਾਠ ਦੇ ਵਿੱਚ, ਚੌੜੇ ਪਿੱਠ ਪੁੜੇ ਦੇ ਵਿੱਚ, ਸੋ ਸਭੀ ਸੰਭਾਲੀ ਪੂਰੀ ਆ, ਜਿੱਥੋਂ ਵੀ ਆਈ ਆ ਚੰਗੀ ਸੇਵਾ ਦੇ ਵਿੱਚ ਰਹੀ ਆ, ਠੀਕ ਆ।
ਹੂੰ ਹੂੰ
ਸੋ ਝਲਕ ਜਿਹੜੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਮਗਰ ਕੱਟੀ, ਠੀਕ ਆ। ਆ ਜੀ, ਅੱਜ ਰੋਕਿਆ ਦੋ ਮਿੰਟ, ਲਿਓ ਜੀ। ਅੱਛਾ, ਤੇ ਭਾਜੀ ਵੀਰ ਸਿੰਘ ਜੀ ਇਹਦੀ ਕੀ ਡਿਮਾਂਡ ਕਰਦੇ ਪਏ ਜੇ, ਕਿੱਥੋਂ ਤੱਕ ਦੇ ਦੇਣੀ ਹੈ?
ਡਿਮਾਂਡ ਭਾਵੇਂ ਇਹਦੀ ਇੱਕ ਲੱਖ ਪੰਜ ਹਜ਼ਾਰ ਕਰ ਲਈਏ, ਆਪਾਂ ਪੂਰੇ ਲੱਖ ਦੀ ਦੇ ਦਾਂਗੇ, ਉਹ 'ਚੋਂ ਹਜ਼ਾਰ ਰੁਪਈਆ ਛੱਡ ਦਾਂਗੇ।
ਹਾਂਜੀ, ਇੱਕ ਪੰਜ ਡਿਮਾਂਡ ਆ ਤੇ ਲੱਖ ਦੇ ਵਿੱਚੋਂ ਹਜ਼ਾਰ ਰੁਪਈਆ ਛੋਟ ਛੱਪਾ, ਠੀਕ ਹੈ ਜੀ।
ਹਾਂਜੀ, ਹਜ਼ਾਰ ਹਜ਼ਾਰ ਰੁਪਈਆ ਛੱਡ ਦਾਂਗੇ। ਹਾਂਜੀ
ਲਓ ਵੀ ਦੋਸਤੋ, ਇੱਕ ਲੱਖ ਦੇ ਵਿੱਚੋਂ ਹਜ਼ਾਰ ਮਾਨਤਾਨ ਹੋ ਜਾਊਗਾ। ਤੇ ਮਗਰ ਕੱਟੀ ਆ, ਠੀਕ ਆ ਜੀ। ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਨੇ ਆ, ਮਗਰ ਕੱਟੀ ਆ, ਕੱਟੀ ਵੀ ਬਹੁਤ ਖੂਬਸੂਰਤ ਆ, ਚੰਗੀ, ਠੀਕ ਆ ਜੀ। ਤੇ ਇੱਕ ਲੱਖ ਦੇ ਵਿੱਚੋਂ ਹਜ਼ਾਰ ਮਾਨਤਾਨ। ਤੇ ਅਗਲੀ ਵੀਰ ਜੀ ਝੋਟੀ ਬਾਹਰ ਹੀ ਇੱਧਰ ਕੱਢ ਲਿਆ ਜੇ, ਬਾਹਰ ਹੀ ਕੱਢ ਲਿਆ।
ਹਾਂ, ਬਾਹਰ ਕੱਢ ਦਿੰਦੇ ਅੰਦਰ।
ਅਗਲੀ ਜਿਹੜੀ ਭਾਜੀ ਆ ਆਪਣੇ ਕੋਲ ਮੱਝ, ਇਹ ਸੂਏ ਕਿੰਨਵੇਂ ਸੂਈ ਆ?
ਇਹ ਪਹਿਲੇ ਸੂਏ ਸੂਈ ਹੈ ਜੀ।
ਪਹਿਲਣੀ ਆ ਜੀ।
ਹਾਂਜੀ ਹਾਂਜੀ।
ਲਓ ਜੀ, ਪਹਿਲਣ ਦੋਸਤੋ ਅਗਲੀ ਤੋਂ ਅ, ਝੋਟੀ ਤੁਹਾਨੂੰ ਦਿਖਾਉਣ ਜਾ ਰਹੇ ਆ। ਤੇ ਦਿਨ ਅੱਜ ਕਿੰਨੇ ਕੁ ਹੋ ਗਏ ਜੀ ਇਹਨੂੰ?
ਇਹਨੂੰ ਪੰਜੀ ਕੁ ਦਿਨਾਂ ਦੇ ਲਾਗੇ ਬੰਨੇ ਹੋਊਗੀ, ਮਹੀਨੇ ਅੰਦਰ ਹੀ ਹੈ ਝੋਟੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਬੱਚੇ ਤੇ ਡੱਕ ਲਿਆ ਜੀ। ਹਾਂ ਹਾਂ ਬਿਲਕੁਲ।
ਹਾਂਜੀ।
ਲਓ ਦੋਸਤੋ, ਪੰਜੀਆਂ ਕੁ ਦਿਨਾਂ ਦੀ ਸੂਈ ਆ ਝੋਟੀ, ਪਹਿਲਾ ਸੂਆ, ਤੇ ਬੱਚਾ ਇਹਦੇ ਥੱਲੇ ਕੱਟਾ ਨਾ ਜੀ?
ਹਾਂਜੀ ਹਾਂਜੀ, ਕੱਟਾ।
ਮਗਰ ਕੱਟਾ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਤੇ ਹੁਣ ਆ ਗਈ ਆ ਜੀ?
ਇਹ ਦੁੱਧ ਨੌਂ ਕਿਲੋ ਪੱਕਾ ਦੁੱਧ ਦੇ ਥੱਲੇ ਆ।
ਨੌਂ ਕਿਲੋ।
ਹਾਂਜੀ।
ਚੋਣ ਚਾਣ ਭਰਾਉਣਾ ਬਿਲਕੁਲ ਚੰਗੀ ਤੇ ਮਿਲਦੀ ਮੁਲਦੀ ਪਹਿਲਣ ਜਿਵੇਂ ਝੋਟੀ ਆ, ਕਿਸੇ ਤਰ੍ਹਾਂ ਦੀ ਕੋਈ
ਐਨ ਓਕੇ। ਨਹੀਂ, ਕੋਈ ਪ੍ਰੋਬਲਮ ਨਹੀਂ ਆ, ਬੱਚੇ ਤੇ ਮਿਲਦੀ ਆ।
ਬੱਚੇ ਤੇ ਹਨਾ।
ਹਾਂਜੀ, ਬੱਚੇ ਦੇ ਧੀਏ ਵੀ ਹੋ ਜਾਂਦੀ ਮਾਰਦੀ ਜਾਲਾਂ।
ਲਓ ਠੀਕ ਹੈ ਜੀ। ਹਾਂ, ਤੋਰ ਗਏ ਵੀਰ ਜੀ।
ਹਾਂਜੀ।
ਲਓ ਦੋਸਤੋ, ਬੱਚੇ ਦੇ ਦੋਵੇਂ ਟਾਈਮ ਮਿਲਦੀ ਆ, ਪਹਿਲਾ ਸੂਆ ਝੋਟੀ ਆ, ਸੂਈ ਆ, ਮਗਰ ਇਹਦੇ ਕੱਟਾ, ਪੱਚੀ ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਜਿਹੜਾ ਨੌਂ ਕੁ ਲੀਟਰ ਦੱਸਿਆ ਜੀ।
ਹਾਂ, ਨੌਂ ਲੀਟਰ ਪੱਕਾ ਦੁੱਧ ਦੇ ਥੱਲੇ।
ਠੀਕ ਹੈ ਜੀ। ਲਓ ਜੀ, ਸੋ ਨੌਂ ਕੁ ਲੀਟਰ ਦੋਸਤੋ ਦੁੱਧ ਇਸ ਝੋਟੀ ਥੱਲੇ, ਸਿੰਗਲ ਹੱਡੀ ਦੇ ਵਿੱਚ ਆ, ਪਤਲੇ ਪਿੰਡੇ ਦੀ। ਤੇ ਹਵਾਨਾ ਲੇਵਾ ਤੁਹਾਨੂੰ ਇੱਕ ਵਾਰੀ ਥੋੜਾ ਜਿਹਾ ਹੋਰ ਆਪਾਂ ਨੇੜੇ ਤੋਂ ਦਿਖਾਉਂਦੇ ਆ। ਆ ਲਓ। ਹਾਂ, ਧਾਰਾ ਧੂਰਾ ਭਾਜੀ ਵੀਰ ਸਿੰਘ ਹੈ ਬਰਾਬਰ ਬਿਲਕੁਲ।
ਐ ਬਰਾਬਰ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਠੀਕ ਹੈ ਜੀ। ਆ ਰੋਕ ਲਿਆ ਜੀ ਵੀਰੇ, ਇੱਥੇ ਰੋਕ ਲਿਆ ਜੀ। ਠੀਕ ਹੈ ਜੀ। ਮਾੜਾ ਜਿਹਾ ਜਿਵੇਂ ਇੱਕ ਮਾੜਾ ਜਿਹਾ ਇੱਕ ਸਾਈਡ ਦਾ ਹੈਗਾ ਕਿ
ਨਹੀਂ, ਉਹ ਉਤਰੇ ਹੀ ਆ, ਬੱਚੇ ਨੇ ਮੂੰਹ ਮਾ ਮਾਰਤਾ, ਐ ਬਰਾਬਰ।
ਹੈ ਬਰਾਬਰ, ਮਤਲਬ ਕੋਈ ਆਉਂਦਾ ਸੱਜਣ ਤਾਂ ਮੈਂ ਕਹਿ ਦਈਏ ਵੀ ਜਿਵੇਂ ਕੋਈ ਦਸ ਤੇ ਸੌ ਗ੍ਰਾਮ ਦਾ ਫਰਕ ਨਹੀਂ ਹੈ।
ਹਾਂ, ਐ ਬਰਾਬਰ। ਹਾਂਜੀ। ਨਹੀਂ, ਮੈਂ ਨਾ ਇੱਕ ਧਾਰ ਦਾ ਵੀ ਫਰਕ ਨਹੀਂ ਦੇ। ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਇਹ ਆਪਾਂ ਅੱਜ ਕਿੰਨੇ ਕੁ ਦੀ ਦੇ ਦਈਏ ਜੀ?
ਇਹ ਮੁੱਲ ਭਾਵੇਂ ਪਚਾਸੀ ਕਰੀਏ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਸੀ ਹਜ਼ਾਰ ਦੀ।
ਹਾਂਜੀ, ਨੌਂ ਲੀਟਰ ਦੁੱਧ ਪੱਕਾ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਡਿਮਾਂਡ ਪਚਾਸੀ ਹਜ਼ਾਰ ਕਰਾਉਣ ਨੂੰ, ਠੀਕ ਹੈ ਜੀ, ਤੇ ਲੈ ਤੇ ਜਿਹੜਾ ਉਹ ਅੱਸੀ ਹਜ਼ਾਰ ਆ, ਠੀਕ ਆ। ਤੇ ਥੋੜਾ ਜਿਹਾ ਵੀਰੇ ਦੋ ਕੁ ਕਦਮ ਅੱਗੇ ਪਟਾਈਏ, ਅੱਗੇ ਨਾ ਲੈ ਕੇ ਜਾਓ, ਇੱਥੇ ਰੋਕ ਲਿਆ ਜੀ, ਇੱਥੇ ਰੋਕ ਲਿਆ ਜੀ। ਆਹ ਲਓ ਜੀ, ਠੀਕ ਆ। ਲਓ ਜੀ, ਠੀਕ ਆ। ਸੋ ਅੱਸੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ, ਬਾਕੀ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ ਕੋਈ ਵੀਰ ਘਰੇ ਆਉਂਦਾ, ਠੀਕ ਆ ਜੀ। ਐਨੀਮਲ ਦੋ ਅੱਜ ਦੋਸਤੋ ਦੋਵੇਂ ਚੰਗੀਆਂ ਝੋਟੀਆਂ ਮੱਝਾਂ ਨੇ, ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ, ਤੇ ਇੱਕ ਤਾਂ ਬਹੁਤ ਵਧੀਆ ਚੰਗੇ ਦੁੱਧ ਤੇ ਚੱਲ ਰਹੀ ਸੀਗੀ। ਫਿਲਹਾਲ ਗਿਆਰਾਂ ਬਾਰਾਂ ਸਿਰੀ ਆ, ਬਾਰਾਂ ਤੋਂ ਵੀ ਪਲੱਸ ਦੁੱਧ ਚਵਾ ਦੂਗੀ ਜੇਕਰ ਪਿਛਲੇ ਸੂਬੇ ਨੂੰ ਭਾਜੀ ਵੀਰ ਸਿੰਘਾਂ ਦਾ ਵੀ ਪਿਛਲੇ ਸੂਬੇ ਚੰਗਾ ਦੁੱਧ ਭਰਾਇਆ ਉਹਨੇ, ਠੀਕ ਆ, ਜਿੱਥੋਂ ਆਈ ਆ ਉਹਨਾਂ ਉਹਨਾਂ ਦੇ ਦੱਸਣ ਮੁਤਾਬਕ ਆ। ਤੇ ਹਾਂਜੀ ਲੈ ਜਾਓ ਜੀ।
ਹਾਂਜੀ।
ਤੇ ਭਾਜੀ ਵੀਰ ਸਿੰਘ ਜੀ, ਅੱਜ ਦੋ ਪਸ਼ੂ ਆਪਣੇ ਕੋਲ, ਠੀਕ ਹੈ ਜੀ, ਤੇ ਤਕਰੀਬਨ ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਰਹਿੰਦੇ ਹਨ।
ਹਾਂਜੀ ਹਾਂਜੀ। ਆਉਂਦੇ ਰਹਿੰਦੇ ਆ। ਪਹੂ ਕੱਲ ਤਿੰਨ ਲਿਆਂਦੇ, ਇੱਕ ਤੜਕੇ ਮੈਂ ਵੇਖ ਗਈ ਆ।
ਅੱਛਾ ਜੀ,
ਹਾਂਜੀ, ਉਹ ਗੱਭਣੀ ਆਉਂਦੇ ਆ ਸੂਬੀ ਰਾਤ, ਮੁੜ ਕੇ ਇੱਥੇ ਕੈਰੋ ਦੇ ਬੰਦੇ ਲੈ ਗਏ।
ਸੇਲ ਹੋ ਗਈ ਹੈ।
ਹਾਂਜੀ, ਸੇਲ ਹੋ ਗਈ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਆਪਣੇ ਨੰਬਰ ਕਰ ਦਈਏ ਸਾਂਝੇ ਜੀ।
ਹਾਂਜੀ।
ਹਾਂਜੀ।
ਛਿਹੱਤਰ ਪੰਜ ਅੱਸੀ ਪੰਜਾਹ ਸੱਤ ਬਾਨਵੇਂ।
ਹਾਂਜੀ।
ਛਿਆਨਵੇਂ ਪੰਜ ਸੈਂਤੀ ਅਠਾਨਵੇਂ ਪੰਜ ਸੈਂਤੀ ਅਠਾਨਵੇਂ।
ਛਿਆਨਵੇਂ ਛਿਆਨਵੇਂ ਪੰਜ ਸੈਂਤੀ ਅਠਾਨਵੇਂ ਇੱਕ ਸੌ ਪੰਦਰਾਂ। ਲਓ ਦੋਸਤੋ, ਨੰਬਰ ਦੋਵੇਂ ਬਿਲਕੁਲ ਸਕਰੀਨ ਤੇ ਆਪਾਂ ਚੱਲਦੇ ਕਰ ਦਿਆਂਗੇ। ਤੇ ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਕਿੱਲੇ ਦੇ ਉੱਪਰ, ਕੋਈ ਦੋ ਚਾਰ ਚਾਰ ਨਗ ਜਿਹੜੇ ਆ ਹਰ ਟਾਈਮ ਜਿਹੜੇ ਤੁਹਾਨੂੰ ਇਸ ਕ- ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲ ਜਾਣਗੇ। ਅੱਜ ਫਿਲਹਾਲ ਇਹ ਦੋ ਤੁਹਾਨੂੰ ਮੱਝਾਂ ਝੋਟੀਆਂ ਆਪਾਂ ਦਿਖਾਉਣੀਆਂ ਸੀ, ਦੋਵੇਂ ਸੂਈਆਂ ਸਵਾਈਆਂ ਨੇ। ਕੋਈ ਵੀਰ ਬਿਲਕੁਲ ਆਪਣੀ ਨਰਕ ਪਰਖਾ ਨੇੜਿਓਂ ਕੋਈ ਵੀਰ ਦੇਖ ਰਿਹਾ ਤੇ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਦੂਰ ਦਰੇਡੇ ਤੋਂ ਕੋਈ ਵੀਰ ਸੰਪਰਕ ਕਰਦਾ ਤੇ ਬੇਸ਼ੱਕ ਵੀਡੀਓ ਕਾਲ ਤੇ ਆਪਣੀ ਬਿਲਕੁਲ ਤਸੱਲੀ ਕਰਕੇ ਸਾਈ ਬਿਆਨਾ ਪਾ ਕੇ ਜਾਂ ਪੂਰੀ ਪੇਮੈਂਟ ਪਾ ਕੇ ਆਪਣਾ ਪਸ਼ੂ ਖਰੀਦ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।